ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀਆਂ ਤਾਜ਼ੀਆਂ ਖਬਰਾਂ ਤੇ ਮਾਰੀਏ ਇੱਕ ਨਜ਼ਰ। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਕਰਿਓ ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਮਾਣੇ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਪਹੁੰਚ ਚੁੱਕੇ ਨੇ ਭਾਈ ਗੁਰਜੀਤ ਸਿੰਘ ਖਾਲਸਾ ਦੀ ਹੱਕ ਵਿੱਚ। ਸੱਤ ਮਹੀਨੇ ਦੇ ਕਰੀਬ ਹੋ ਗਿਆ ਭਾਈ ਸਾਹਿਬ ਟਾਵਰ ਤੇ ਬੈਠੇ ਨੇ। ਪਰਸੋਂ ਰਾਤ ਵੀ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਡਾਊਨ ਹੋ ਗਈ, ਜਿੱਥੇ ਉਹ ਬੇਹੋਸ਼ ਵੀ ਰਹੇ, ਪਰ ਜਥੇਦਾਰ ਸਾਹਿਬ ਜੀ ਨੇ ਹੁਕਮ ਕਰ ਦਿੱਤਾ ਹੈ ਭਾਈ ਗੁਰਜੀਤ ਸਿੰਘ ਜੀ ਨੂੰ ਵੀ ਉਹ ਲੰਗਰ ਪ੍ਰਸ਼ਾਦਾ ਜ਼ਰੂਰ ਛਕਣ। ਇਸ ਕਰਕੇ ਗੁਰਬਾਣੀ ਦਾ ਵੀ ਆਸਰਾ ਲੈਣ, ਬਾਣੀ ਵੱਧੋ ਵੱਧ ਪੜ੍ਹਨ। ਸੋ ਆਓ ਅੱਗੇ ਤੁਹਾਨੂੰ ਸੁਣਾਉਂਦੇ ਆਪਾਂ ਜਥੇਦਾਰ ਸਾਹਿਬ ਨੇ ਕਿਹੜੀਆਂ ਗੱਲਾਂ ਬਾਤਾਂ ਸੰਗਤਾਂ ਨਾਲ ਕੀਤੀਆਂ ਤੇ ਮੀਡੀਆ ਨਾਲ ਕੀ ਗੱਲਬਾਤ ਹੋਈ, ਆਓ ਤੁਹਾਨੂੰ ਅਸੀਂ ਸੁਣਾਈਏ।
ਅਸੀਂ ਦਰਬਾਰ ਸਾਹਿਬ ਲਈ ਲੱਖਾਂ ਹੀ ਸ਼ਹਾਦਤਾਂ ਪਾਈਆਂ ਨੇ, ਪਰ ਉੱਥੇ ਵੀ ਜੰਗਲਾ ਟੱਪਿਆ। ਜੋ ਭਾਈ ਗੁਰਜੀਤ ਸਿੰਘ ਦੀ ਮੰਗ ਹੈ, ਉਹ ਇਹਨਾਂ ਦੀ ਨਿੱਜੀ ਮੰਗ ਨਹੀਂ ਹੈ। ਨਿੱਜੀ ਹੁੰਦੀ ਤੇ ਮੈਂ ਵੀ ਕਾਹਤੋਂ ਆਉਂਦਾ। ਇਹ ਮੰਗ ਪੰਥ ਦੀ ਮੰਗ ਹੈ। ਇਹ ਮੰਗ ਦੁਨੀਆ ਦੇ ਵਿੱਚ ਵਸਣ ਵਾਲਾ ਕਿਸੇ ਵੀ ਧਰਮ ਦਾ ਬੰਦਾ ਹੋਵੇ, ਜਿਹੜਾ ਧਰਮ ਨੂੰ ਪਿਆਰ ਕਰਦਾ ਹੈ, ਮੁਹੱਬਤ ਕਰਦਾ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦਾ ਹੈ, ਇਹ ਉਹਦੀ ਮੰਗ ਹੈ। ਭਈ ਉਹ ਕਾਨੂੰਨ ਕਿਉਂ ਬਣਦੇ? ਵੀ ਡਰ ਰਵੇ, ਕ੍ਰਾਈਮ ਘਟੇ। ਤੇ ਜੇ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਕਾਨੂੰਨ ਬਣੂਗਾ ਤੇ ਡਰ ਹੋਊਗਾ। ਇਸ ਕਰਕੇ ਭਾਈ ਗੁਰਜੀਤ ਸਿੰਘ ਦੀ ਮੰਗ ਕੋਈ ਨਿੱਜੀ ਮੰਗ ਨਹੀਂ ਹੈ। ਦੇਖੋ, ਚਾਹੀਦਾ ਤੇ ਇਹ ਸੀ ਵੀ ਪੰਜਾਬ ਦੇ ਇੱਕ ਸੌ ਸਤਾਰਾਂ ਐਮਐਲਏ ਨੇ, ਇਹ ਸਗੋਂ ਆਪ ਕਹਿੰਦੇ ਵੀ ਕਾਨੂੰਨ ਬਣਨਾ ਚਾਹੀਦਾ। ਉਹਨਾਂ ਦੀ ਲੜਾਈ ਤੇ ਭਾਈ ਗੁਰਜੀਤ ਸਿੰਘ ਲੜਦੇ ਪਏ ਨੇ ਔਰ ਉਹ ਆਰਾਮ ਦੇ ਨਾਲ ਬੈਠੇ ਨੇ, ਕੋਈ ਗੱਲਬਾਤ ਨਹੀਂ ਹੈ, ਪੰਜਾਬ ਸਰਕਾਰ ਨੂੰ ਕੋਈ ਫਿਕਰ ਨਹੀਂ ਹੈ। ਇਸ ਕਰਕੇ ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ, ਸੈਂਟਰ ਸਰਕਾਰ ਨੂੰ ਪਹਿਲਾਂ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ।
ਜਥੇਦਾਰ ਠੀਕ ਹੈ।
ਬਣਾਈਏ। ਸੈਂਟਰ ਸਰਕਾਰ ਇੰਨੇ ਦਾਅਵੇ ਕਰਦੀ ਆ ਵੀ ਅਸੀਂ ਸਿੱਖਾਂ ਲਈ ਆਹ ਕੀਤਾ, ਉਹ ਕੀਤਾ। ਸਾਰੇ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਤੇ ਕੀ ਸੈਂਟਰ ਸਰਕਾਰ ਸਿੱਖਾਂ ਦੀ ਇਹ ਜਾਇਜ਼ ਮੰਗ ਮੰਨ ਨਹੀਂ ਸਕਦੀ? ਇਹਦੇ ਇਹ ਕਾਨੂੰਨ ਬਣਨ ਦੇ ਵਿੱਚ ਮੈਨੂੰ ਦੱਸੋ ਵੀ ਮੁਸ਼ਕਲ ਕੀ ਆ? ਜਾਂ ਤੇ ਕਿਸੇ ਦਾ ਕੋਈ ਨੁਕਸਾਨ ਹੋਵੇ, ਜਾਂ ਤੇ ਕਿਸੇ ਦਾ ਕੋਈ ਹੋਵੇ। ਇਸ ਕਰਕੇ ਵੇਖੋ, ਗੱਲ ਬੜੀ ਸਿੱਧਮ ਸਿੱਧੀ ਆ। ਭਾਈ ਗੁਰਜੀਤ ਸਿੰਘ ਨੂੰ ਮੈਂ ਕਹਿ ਵੀ ਦਿੱਤਾ ਹੈ, ਭੁੱਖੇ ਰਹਿਣਾ ਸਿੱਖਾਂ ਦਾ ਸਿਧਾਂਤ ਨਹੀਂ ਹੈ। ਰੋਟੀ ਖਾਣ, ਪ੍ਰਸ਼ਾਦਾ ਛਕਣ, ਪਾਠ ਕਰਨ, ਬਾਣੀ ਦਾ ਪਹਿਰਾ ਵਧਾਉਣ, ਨਿਤਨੇਮ ਕਰਨ, ਸਿਮਰਨ ਕਰਨ, ਸਿੱਖ ਇਤਿਹਾਸ ਨੂੰ ਜੇ ਉੱਥੇ ਪੜ੍ਹ ਸਕਦੇ ਤੇ ਪੜ੍ਹਨ। ਸਾਡਾ ਤੇ ਆਸਰਾ ਸਿਰਫ ਅਕਾਲ ਪੁਰਖ ਆ।
ਅਕਾਲ ਪੁਰਖ ਤੋਂ ਬਿਨਾਂ ਤੇ ਸੱਚੇ ਪਾਤਸ਼ਾਹ ਦਸ਼ਮੇਸ਼ ਪਾਤਸ਼ਾਹ, ਦਸ ਪਾਤਸ਼ਾਹੀਆਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ ਆ। ਸੱਚੇ ਪਾਤਸ਼ਾਹ ਦਾ ਆਸਰਾ ਲੈਣ ਸਮੁੱਚੀ ਸਿੱਖ ਕੌਮ ਨੂੰ ਵੀ ਤੇ ਪੰਜਾਬ 'ਚ ਵਸਣ ਵਾਲੇ ਹੋਰ ਭਾਈਚਾਰੇ ਦੇ ਲੋਕਾਂ ਨੂੰ ਵੀ ਤੇ ਦੁਨੀਆ 'ਚ ਰਹਿਣ ਵਾਲਿਆਂ ਨੂੰ, ਸਾਰਿਆਂ ਨੂੰ ਇਸ ਮਸਲੇ ਦੇ ਉੱਤੇ ਇੱਕ ਮੁੱਠ ਹੋਣਾ ਚਾਹੀਦਾ।
ਇਹ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ, ਕਮੈਂਟ ਤੇ ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅਸੀਂ ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਜੇ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ, ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ, ਇਸ ਤੇ ਸਾਨੂੰ ਭੇਜ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।